ਹਾਂਜੀ ਦੋਸਤੋ ਜੀ, ਆਜੋ ਅੱਜ ਆਪਾਂ ਗੱਲ ਕਰਦੇ ਆਂ ਮੇਰੇ ਫਾਰਮ ਹਾਊਸ ਤੇ ਜਿਹੜੇ ਆਪਣੇ ਆਪ ਬੂਟੇ ਉੱਗੇ ਆ, ਜਿਨ੍ਹਾਂ ਨੂੰ ਅਸੀਂ ਕੈਮੀਕਲ ਰੇਹਾਂ ਸਪਰੇਆਂ ਪਾ ਪਾ ਕੇ ਖਤਮ ਕਰ ਦਿੱਤਾ, ਉਹਨਾਂ ਬਾਰੇ ਗੱਲਬਾਤ ਕਰਦੇ ਆਂ। ਮੇਰੇ ਫਾਰਮ ਹਾਊਸ ਤੇ ਜਿਵੇਂ ਕਈ ਤਰ੍ਹਾਂ ਦੇ ਬੂਟੇ ਉੱਗੇ ਆ ਇਹ, ਜਿਨ੍ਹਾਂ ਵਿੱਚ ਜਿਵੇਂ ਚਿੱਟੀ ਬੂਈ, ਕਾਲੀ ਬੂਈ, ਚਿੱਟਾ ਧਤੂਰਾ, ਕਾਲਾ ਧਤੂਰਾ, ਤਾਂਦਲਾ, ਰਿੰਡ, ਭਖੜਾ, ਦੇਸੀ ਅੱਕ, ਪੋਹਲੀ। ਇਹਨਾਂ ਬਾਰੇ ਕੱਲਿਆਂ ਕੱਲਿਆਂ ਬਾਰੇ ਆਪਾਂ ਗੱਲਬਾਤ ਕਰਾਂਗੇ। ਅੱਜ ਸਿਰਫ ਗੱਲਬਾਤ ਕਰਦੇ ਹਾਂ ਪੋਹਲੀ। ਇਹ ਪੋਹਲੀ ਜਿਹਨੂੰ ਹਿੰਦੀ 'ਚ ਸੱਤਿਆਨਾਸੀ ਵੀ ਕਹਿੰਦੇ ਆ। ਸੱਤਿਆਨਾਸੀ ਇਸ ਕਰਕੇ ਕਹਿੰਦੇ ਆ ਕਿਉਂਕਿ ਇਹ ਕਈ ਬਿਮਾਰੀਆਂ ਦਾ ਸੱਤਿਆਨਾਸ਼ ਯਾਨੀ ਖਤਮ ਕਰ ਦਿੰਦੀ ਹੈ। ਇਹਨਾਂ ਦੋ ਫੁੱਲਾਂ ਦੇ ਕਲਰ ਹੁੰਦੇ ਨੇ, ਪੀਲੇ ਤੇ ਜਾਮਣੀ। ਇਹ ਜਾਮਣੀ ਵਾਲੀ ਹੈ। ਇਹਨਾਂ ਦੀ ਤਸੀਰ ਇੱਕੋ ਹੀ ਹੁੰਦੀ ਹੈ ਦੋਨਾਂ ਦੀ। ਇਹਨਾਂ 'ਚ ਐਂਟੀਆਕਸੀਡੈਂਟ ਨਾਮਕ ਤੱਤ ਪਾਇਆ ਜਾਂਦਾ, ਜਿਹੜਾ ਸਾਡੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਇਹ ਕਈ ਬਿਮਾਰੀਆਂ ਦਾ ਇਲਾਜ ਕਰਦੀ ਹੈ, ਜਿਵੇਂ ਸਭ ਤੋਂ ਪਹਿਲਾਂ ਜਿਵੇਂ ਖਾਰਜ ਹੋਵੇ, ਦਰਦ ਹੋਵੇ ਸਾਡੇ ਸਰੀਰ ਤੇ ਕਿਸੇ ਤਰ੍ਹਾਂ ਦੀ, ਇਹਦਾ ਲੇਪ ਬਣਾ ਲਓ। ਇਹ ਸਮੇਤ ਜੜ੍ਹਾਂ ਇਹਨੂੰ ਬੂਟੇ ਨੂੰ ਪੱਟ ਲਓ, ਪੱਟ ਕੇ ਇਹਨੂੰ ਜਾਂ ਤਾਂ ਕੂੰਡੇ ਵਿੱਚ ਰਗੜ ਲਓ ਜਾਂ ਮਿਕਸੀ ਦੀ ਲੇਪ ਬਣਾ ਲਓ। ਉਹਦਾ ਲੇਪ ਬਣਾ ਕੇ ਲਾਉਣ ਨਾਲ ਖਾਰਜ ਤੇ ਉਹ ਖਤਮ ਹੋ ਜਾਂਦੀ ਹੈ। ਹੋਰ ਜਿਵੇਂ ਪਿਸ਼ਾਬ ਲੱਗ ਕੇ ਆਉਂਦਾ ਹੋਵੇ, ਪੇਟ ਗੈਸ ਹੋਵੇ, ਕਬਜੀ ਰਹਿੰਦੀ ਹੋਵੇ, ਤੇ ਉਹਦੇ ਇਲਾਜ ਵਾਸਤੇ ਇਹਦਾ ਕਾੜ੍ਹਾ ਬਣਾ ਕੇ ਪੀਣਾ ਚਾਹੀਦਾ। ਇਹਨੂੰ ਸਾਰੇ ਬੂਟੇ ਨੂੰ ਪੱਟ ਲਓ, ਇਹਨੂੰ ਪਾਣੀ 'ਚ ਉਬਾਲੋ, ਪਾਣੀ 'ਚ ਉਬਾਲ ਕੇ ਉਹਦਾ ਕਾੜ੍ਹਾ ਬਣਾ ਲਓ। ਕਾੜ੍ਹਾ ਬਣਾ ਕੇ ਤੇ ਦੋਨੇ ਟਾਈਮ ਲਓ ਤੇ ਇਹਨਾਂ ਤੋਂ ਰਾਹਤ ਮਿਲਦੀ ਹੈ ਬਿਮਾਰੀਆਂ ਤੋਂ। ਇਹਦਾ ਸਿਰਫ ਬੀ ਨਹੀਂ ਵਰਤਣਾ, ਬੀ ਇਹਦਾ ਜ਼ਹਿਰੀਲਾ ਹੁੰਦਾ, ਇਸ ਕਰਕੇ ਬੀਜ ਨੂੰ ਕੱਢ ਦਿਓ ਬਾਹਰ। ਸੋ ਧੰਨਵਾਦ ਜੀ।